ਤਾਂ ਅੱਜ ਗੱਲ ਕਰਾਂਗੇ ਕਾਂਗਰਸ ਬਾਰੇ। Punjab Congress ਦਾ ਜ਼ਮੀਨੀ ਪੱਧਰ ਤੇ ਕੀ ਹਾਲ ਹੈ ਅੱਜ, ਕਿਉਂਕਿ ਸਤਾਈ ਦੀਆਂ ਚੋਣਾਂ ਦੇ ਲਈ ਸਤਾਈ ਜਿਹੜੇ ਕਾਂਗਰਸ ਦੇ ਨਵੇਂ ਜ਼ਿਲ੍ਹਾ ਪ੍ਰਧਾਨ ਜਾਰੀ ਕਰ ਦਿੱਤੇ ਗਏ ਨੇ, ਲਿਸਟ ਜਾਰੀ ਹੋ ਗਈ ਹੈ, ਲਾ ਦਿੱਤੇ ਨੇ। ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਜਿਹੜੀ ਹੈ ਉਹ ਜਾਰੀ ਹੋ ਗਈ ਹੈ। ਸੂਰਜ ਠਾਕੁਰ ਤੇ ਹੀਨਾ ਕਾਵਰੇ ਦੀ ਪੰਜਾਬ ਦੇ ਵਿੱਚ ਐਂਟਰੀ ਹੁੰਦੀ ਹੋਈ ਦਿਖਾਈ ਦਿੱਤੀ ਹੈ। ਜ਼ਿਲ੍ਹਾ ਪ੍ਰਧਾਨਾਂ ਤੋਂ ਬਾਅਦ ਕਿਸ ਦੇ ਤਬਾਦਲੇ ਦੀ ਬਾਰੀ ਹੈ? ਇਸ ਤੋਂ ਪਹਿਲਾਂ ਵੀ ਜ਼ਿਲ੍ਹਾ ਪ੍ਰਧਾਨ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪ੍ਰਧਾਨ ਦੇ ਸਿਰ ਤੇ ਗ੍ਰਿਫਤਾਰੀ ਵੀ ਮੰਡਰਾ ਰਹੀ ਹੈ। ਮੈਂ ਰਾਜਾ ਵੜਿੰਗ ਦੀ ਗੱਲ ਕਰ ਰਿਹਾ। ਰਾਜਾ ਵੜਿੰਗ ਐਸਸੀ ਕਮਿਸ਼ਨ ਦੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਅੱਜ ਕਪੂਰਥਲਾ ਦੇ ਜਿਹੜੇ ਡੀਐਸਪੀ ਨੇ ਉਹ ਐਸਸੀ ਕਮਿਸ਼ਨ ਦੇ ਵੱਲੋਂ ਬੁਲਾਇਆ ਗਿਆ, ਉਹਨਾਂ ਤੋਂ ਰਿਪੋਰਟ ਮੰਗੀ ਗਈ ਹੈ ਕਿ ਇਹਨੇ ਉੱਨੀ ਨਵੰਬਰ ਤੱਕ ਰਿਪੋਰਟ ਦਿਓ। ਉਸ ਤੋਂ ਬਾਅਦ ਹੋ ਸਕਦਾ ਹੈ ਕਿ ਕਾਂਗਰਸ ਦੇ ਪ੍ਰਧਾਨ ਦੀ ਗ੍ਰਿਫਤਾਰੀ ਵੀ ਹੋ ਜੇ ਐਸਸੀ ਐਕਟ ਦੇ ਅਧੀਨ। Punjab Congress ਨੂੰ ਸਤਾਈ ਨਵੇਂ ਜ਼ਿਲ੍ਹਾ ਪ੍ਰਧਾਨ ਮਿਲ ਗਏ ਨੇ, ਵਿਧਾਇਕਾਂ ਤੇ ਸਾਬਕਾ ਵਿਧਾਇਕਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਲਿਸਟ ਤੁਹਾਨੂੰ ਦਿਖਾ ਰਹੇ ਹਾਂ, ਕੌਣ-ਕੌਣ ਕਿੱਥੋਂ ਪ੍ਰਧਾਨ ਬਣਿਆ ਉਹ ਵੀ ਦਿਖਾ ਰਹੇ ਹਾਂ। ਇਹ ਪ੍ਰਧਾਨ ਬਣਨ ਦੇ ਨਾਲ ਕਿੰਨਾ ਕੁ ਪ੍ਰਭਾਵ ਪਏਗਾ, ਕਿਉਂਕਿ ਜ਼ਿਲ੍ਹਾ ਪ੍ਰਧਾਨ ਬਦਲਣ ਦੇ ਨਾਲ ਉਮੀਦ ਇਹੀ ਕਰਦੇ ਹਾਂ ਕਿ ਕਾਂਗਰਸ ਪਾਰਟੀ ਦੀ ਨੀਤੀਆਂ ਦੇ ਵਿੱਚ ਤੇ ਕਾਂਗਰਸ ਪਾਰਟੀ ਜਿਹੜੀ ਪੋਜੀਸ਼ਨ ਤੇ ਇਸ ਵੇਲੇ ਬੈਠੀ ਹੈ ਉਹ ਜ਼ਰੂਰ ਉੱਪਰੇਗੀ, ਅੱਗੇ ਵਧੇਗੀ। ਕਾਂਗਰਸ ਪ੍ਰਧਾਨ ਵੜਿੰਗ ਨੇ ਕਦਮ ਦਾ ਸਵਾਗਤ ਜ਼ਰੂਰ ਕੀਤਾ, ਪਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਜਿਹੜਾ ਬੀਤੇ ਦਿਨਾਂ ਦੇ ਅੰਦਰ ਦੋ ਤੋਂ ਤਿੰਨ ਵੀਡੀਓ ਵਾਇਰਲ ਹੋਈਆਂ ਉਹਨਾਂ ਦੀਆਂ, ਜਿਸ ਤੋਂ ਬਾਅਦ ਕਾਂਗਰਸ ਦੀ ਛਵੀ ਜਿਹੜੀ ਹੈ ਉਹ ਸੁਧਰਨ ਜਿਹੜੀ ਕਿ ਕਹਿ ਸਕਦੇ ਹਾਂ ਅਸੀਂ ਅੱਗੇ ਨਹੀਂ ਵੱਧ ਪਾ ਰਹੀ। ਲੋਕ ਸਵਾਲ ਕਰ ਰਹੇ ਨੇ, ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲ ਗਿਆ ਬੋਲਣ ਦਾ, ਤੇ ਪ੍ਰਧਾਨ ਸਾਹਿਬ ਦੇ ਵੱਲੋਂ ਜਿਹੜੀ ਐਸਸੀ ਐਸਟੀ ਕਮਿਸ਼ਨ ਹੈ ਉੱਥੇ ਪੇਸ਼ ਵੀ ਨਹੀਂ ਹੋਇਆ ਗਿਆ, ਜਿਸ ਕਰਕੇ ਸਵਾਲ ਹੋਰ ਵੱਡੇ ਖੜੇ ਹੁੰਦੇ ਜਾ ਰਹੇ ਨੇ। ਤੇ ਹੁਣ ਅੱਜ ਕੱਲ ਬੀਤੇ ਦਿਨ ਤਰਨਤਾਰਨ ਦੀਆਂ ਚੋਣਾਂ ਹੋਈਆਂ ਨੇ, ਜ਼ਿਮਨੀ ਚੋਣਾਂ, ਤੇ ਅੱਜ ਆ ਲਿਸਟ ਜਾਰੀ ਹੋ ਗਈ। ਸਾਬਕਾ ਵਿਧਾਇਕ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੂੰ ਵੀ ਜ਼ਿੰਮੇਵਾਰੀ ਮਿਲੀ ਹੈ। ਇਸ ਦੇ ਨਾਲ ਨਾਲ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੀ ਹੈ ਉਹ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਹਾਂ। ਅੰਮ੍ਰਿਤਸਰ ਸ਼ਹਿਰੀ ਤੋਂ ਸੌਰਵ ਮਦਾਨ ਨੂੰ ਜ਼ਿੰਮੇਵਾਰੀ ਮਿਲੀ ਹੈ, ਤੇ ਜੇ ਬਰਨਾਲਾ ਦੀ ਗੱਲ ਕਰਾਂ ਕੁਲਦੀਪ ਸਿੰਘ ਕਾਕਾ ਢਿੱਲੋਂ ਨੂੰ ਜ਼ਿੰਮੇਵਾਰੀ ਮਿਲੀ ਹੈ। ਇਹ ਵੱਡੇ ਨਾਮ ਨੇ ਕਾਂਗਰਸ ਦੇ, ਜੋ ਕਦੇ ਵਿਧਾਇਕ ਜਾਂ ਮੌਜੂਦਾ ਵਿਧਾਇਕ ਨੇ ਜਾਂ ਵਿਧਾਇਕ ਰਹਿ ਚੁੱਕੇ ਨੇ, ਉਹਨਾਂ ਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ, ਹਾਲਾਂਕਿ ਸਾਲ ਤੋਂ ਵੱਧ ਸਮਾਂ ਪਿਆ ਏ, ਪਰ ਜਿਹੜੀ ਪਾਰਟੀਆਂ ਨੇ ਉਹਨਾਂ ਨੂੰ ਪਤਾ ਹੈ ਕਿ ਕਿੰਨਾ ਅਹਿਮ ਹੈ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ। ਜਿਸ ਤਰੀਕੇ ਦੇ ਨਾਲ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਬਾਨਵੇਂ ਸੀਟਾਂ ਜਿੱਤ ਕੇ ਬਹੁਮਤ ਹਾਸਲ ਕੀਤੀ ਗਈ ਸੀ, ਇਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਹਰ ਪਾਰਟੀ ਦੇ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਹੈ, ਨਾ ਕਿ ਇਕੱਲੇ ਕਾਂਗਰਸ ਦੇ ਵੱਲੋਂ, ਅਕਾਲੀ ਦਲ ਵੀ ਜ਼ੋਰ ਲਗਾ ਰਿਹਾ ਹੈ। ਉਸ ਦੇ ਨਾਲ ਹਰ ਪਾਰਟੀ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦਾ ਸਹਿਯੋਗ ਪ੍ਰਾਪਤ ਕਰੀਏ, ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਈਏ। ਪਰ ਕਾਂਗਰਸ ਦੀ ਇਹ ਸੂਚੀ ਜਿਹੜੀ ਜਾਰੀ ਹੋਈ ਹੈ, ਇਹ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਪ੍ਰਧਾਨ ਬਦਲ ਦਿੱਤੇ ਗਏ, ਜ਼ਿਲ੍ਹਾ ਪ੍ਰਧਾਨ ਬਦਲ ਦਿੱਤੇ ਗਏ। ਕੀ ਹੁਣ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਕਾਂਗਰਸ ਦੇ ਰਾਜਾ ਵੜਿੰਗ, ਉਹਨਾਂ ਨੂੰ ਵੀ ਬਦਲਿਆ ਜਾ ਸਕਦਾ ਹੈ? ਹਾਲਾਂਕਿ ਇਹ ਸਵਾਲ ਹੈ, ਸਿਰਫ ਇੱਕ ਨਿਊਜ਼ ਸਟੇਟ ਦੇ ਵੱਲੋਂ ਇਹ ਸਵਾਲ ਪੁੱਛਿਆ ਜਾ ਰਿਹਾ ਹੈ। ਪਰ ਜੇ ਮੈਂ ਗੱਲ ਕਰਾਂ ਜਿਹੜਾ ਬਿਆਨ ਦਿੱਤੇ ਉਹਨਾਂ ਦੇ ਵੱਲੋਂ ਗਏ ਨੇ, ਐਸਸੀ ਕਮਿਸ਼ਨ ਨੇ ਹੁਣ ਅੱਜ ਕਪੂਰਥਲਾ ਦੇ ਡੀਐਸਪੀ ਨੂੰ ਸੱਦਿਆ, ਕਿਉਂ ਸੱਦਿਆ ਸੀ, ਉਹਨਾਂ ਦਾ ਬਿਆਨ ਕੀ ਆਇਆ ਉਸ ਤੋਂ ਬਾਅਦ, ਪਹਿਲਾਂ ਤੁਹਾਨੂੰ ਉਹ ਸੁਣਾਉਂਦੇ ਆ।
ਕਿਆ ਗ੍ਰਿਫਤਾਰੀ ਵੀ ਇਸ ਮਾਮਲੇ ਦੇ ਵਿੱਚ ਜੋ ਕੀ ਹੈ ਹੋ ਸਕਦੀ ਹੈ? ਕਿਉਂਕਿ ਦੇਖੋ, ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ, ਪਹਿਲਾਂ ਉਹ ਆਪ ਪੇਸ਼ ਨਹੀਂ ਹੋਏ, ਉਹਨਾਂ ਨੇ ਆਪਣੀ ਥਾਂ ਤੇ ਅਰਸ਼ਪ੍ਰੀਤ ਖੜਿਆਲ ਨੂੰ ਜੋ ਕੀ ਹੈ ਭੇਜਿਆ ਸੀਗਾ, ਤੇ ਉਹ ਇਸ ਵਕਤ ਕਿੱਥੇ ਨੇ ਜਾਂ ਉਹਨਾਂ ਵੱਲੋਂ ਕੋਈ ਤੁਹਾਨੂੰ ਡਾਇਰੈਕਟ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਤੇ ਹੁਣ ਕਿਆ ਆਉਣ ਵਾਲੇ ਦਿਨਾਂ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ ਰਾਜਾ ਵੜਿੰਗ ਦੀ?
ਦੇਖੋ, ਰਾਜਾ ਵੜਿੰਗ ਜੀ ਪੰਜਾਬ ਦੇ ਇੱਕ ਪ੍ਰਮੁੱਖ ਜਿਹੜੇ ਲੀਡਰ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰੈਜ਼ੀਡੈਂਟ ਨੇ, ਔਰ ਮੈਂ ਬਤੌਰ ਕਮਿਸ਼ਨ ਦੇ ਚੇਅਰਮੈਨ ਇਹ ਰਿਕੁਐਸਟ ਕਰਨੀ ਚਾਹੁੰਦਾ ਸਾਰੇ ਪੰਜਾਬੀਆਂ ਨੂੰ, ਸਾਰੀ ਸਮੁੱਚੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਕਿ ਜਦੋਂ ਵੀ ਆਪਾਂ ਬੋਲਣਾ ਆ ਤਾਂ ਸੰਵਿਧਾਨ ਦੀਆਂ ਤਿੰਨ ਧਾਰਾਵਾਂ ਚੇਤੇ ਰੱਖਣੀਆਂ, ਆਰਟੀਕਲ ਚੌਦਾਂ, ਆਰਟੀਕਲ ਪੰਦਰਾਂ, ਆਰਟੀਕਲ ਸੋਲਾਂ। ਜਦੋਂ ਵੀ ਅਸੀਂ ਲੀਡਰਾਂ ਨੇ, ਜਿਹੜੇ ਪ੍ਰਮੁੱਖ ਸ਼ਖਸੀਅਤਾਂ ਨੇ, ਜਿਹੜੀਆਂ ਸਮਾਜ ਨੂੰ ਅਗਵਾਈ ਕਰਦੀਆਂ ਨੇ, ਉਹ ਇੱਕ ਤਾਂ ਸ਼ਬਦ, ਇੱਕ ਆਪਣਾ ਵਿਵਹਾਰ, ਉਹ ਪੰਜ ਵਿਤਕਰੇ ਨਹੀਂ ਕਰਨਗੇ, ਜਾਤੀ ਦਾ, ਧਰਮ ਦਾ, ਨਸਲ ਦਾ, ਸਥਾਨ ਦਾ ਔਰ ਲਿੰਗ ਦਾ। ਲੇਕਿਨ ਸਰਦਾਰ ਬੂਟਾ ਸਿੰਘ ਜੀ ਦੇ ਮਾਮਲੇ 'ਚ ਮਾਨਯੋਗ ਸ਼੍ਰੀ ਰਾਜਾ ਵੜਿੰਗ ਜੀ ਵੱਲੋਂ ਜਾਤੀ ਦਾ ਵੀ ਵਿਤਕਰਾ ਲੋਕਾਂ ਦੇ ਅੱਗੇ ਰੱਖਿਆ ਗਿਆ ਔਰ ਰੰਗ ਦਾ ਵਿਤਕਰਾ ਵੀ ਰੱਖਿਆ ਗਿਆ। ਇਹ ਤਾਂ ਫੰਡਾਮੈਂਟਲ ਰਾਈਟ ਦੀ ਵੀ ਉਲੰਘਣਾ ਹੋ ਗਈ। ਇਸ ਕਰਕੇ ਇਹ ਇਹ ਅਸੀਂ ਵੀ ਇਸੇ ਕਰਕੇ ਇਸ ਕੇਸ ਨੂੰ ਜਿਹੜਾ ਹੈਗਾ ਆ ਪਬਲਿਕ 'ਚ ਇਸੇ ਕਰਕੇ ਹਾਈਲਾਈਟ ਇੱਕ ਕਰਨ ਦਾ ਤਰੀਕਾ ਕੋਈ ਇਹੀ ਆ ਕਿ ਲੋਕਾਂ 'ਚ ਜਾਗਰਤੀ ਆਵੇ, ਲੋਕ ਹੋਰ ਅਵੇਅਰ ਹੋਣ। ਇਸੇ ਕਰਕੇ ਆਪਾਂ ਇਸ ਇਸ ਕੇਸ ਨੂੰ ਜਿਹੜਾ ਹੈਗਾ ਲੋਕਾਂ 'ਚ ਜਾਗਰਤੀ ਵਾਸਤੇ ਰੱਖ ਰਹੇ।
ਪ੍ਰਧਾਨ ਜਿਹੜੇ ਨੇ ਉਹ ਲੱਗ ਚੁੱਕੇ ਨੇ, ਦਿਖਾ ਚੁੱਕੇ ਆ ਤੁਹਾਨੂੰ ਕਿਸ ਤਰੀਕੇ ਦੇ ਨਾਲ ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਸਨ ਗੜੀ ਸਾਹਿਬ, ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਹਰੇਕ ਸਿਆਸਤਦਾਨ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਤਾਂ ਇਸੇ ਖਬ ਇਸੇ ਮੁੱਦੇ ਤੇ ਹੋਰ ਚਰਚਾ ਕਰਨ ਦੇ ਲਈ ਕਸ਼ਮੀਰ ਚੰਦ ਸਾਡੇ ਨਾਲ ਜੁੜ ਗਏ ਨੇ, ਸੀਨੀਅਰ ਜਰਨਲਿਸਟ ਨੇ, ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ। ਹਰਪ੍ਰੀਤ ਸਿੰਘ ਕੋਟ ਜੁੜ ਗਏ ਨੇ, ਆਮ ਆਦਮੀ ਪਾਰਟੀ ਦੇ ਆਗੂ ਨੇ, ਬਹੁਤ ਬਹੁਤ ਸਵਾਗਤ ਕਰਦਾ ਹਰਪ੍ਰੀਤ ਜੀ ਤੁਹਾਡਾ। ਜਸਪ੍ਰੀਤ ਨਰਵਾਲ ਜੁੜ ਗਏ ਨੇ, ਕਾਂਗਰਸ ਦੇ ਬੁਲਾਰੇ ਨੇ, ਬਹੁਤ ਬਹੁਤ ਸਵਾਗਤ ਹੈ ਸਾਰੇ ਗੈਸਟ ਦਾ। ਤਾਂ ਜਸਪ੍ਰੀਤ ਜੀ ਤੋਂ ਸ਼ੁਰੂਆਤ ਕਰਦਾ ਮੈਂ ਕਿ ਕਾਂਗਰਸ ਨੇ ਫੈਸਲਾ ਲਿਆ, ਇਹ ਬਹੁਤ ਚੰਗੀ ਗੱਲ ਹੈ, ਸਤਾਈ ਨਵੇਂ ਜ਼ਿਲ੍ਹਾ ਪ੍ਰਧਾਨ ਬਣ ਗਏ ਨੇ, ਪਰ ਪ੍ਰਧਾਨ ਸਾਹਿਬ ਦੇ ਵੱਲੋਂ ਜਿਹੜੀ ਟਿੱਪਣੀਆਂ ਕੀਤੀਆਂ ਗਈਆਂ ਨੇ ਉਸ ਦਾ ਕਿੰਨਾ ਕੁ ਪ੍ਰਭਾਵ ਪੈ ਰਿਹਾ ਹੈ? ਕੀ ਪ੍ਰਧਾਨ ਸਾਹਿਬ ਨੂੰ ਵੀ ਬਦਲਿਆ ਜਾ ਸਕਦਾ ਹੈ? ਇਹ ਸਵਾਲ ਇਸ ਵੇਲੇ ਖੜਾ ਹੋ ਰਿਹਾ ਹੈ। ਜਸਪ੍ਰੀਤ ਜੀ।
ਸਾਰੇ ਸਰੋਤਿਆਂ ਨੂੰ, ਸਾਰੇ ਬੁਲਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਦੇਖੋ ਜੀ, ਗੱਲ ਇਸ ਤਰੀਕੇ ਦੇ ਨਾਲ ਹੈ ਕਿ ਕੋਈ ਵੀ ਪਾਰਟੀ ਹੈ, ਉਹਦਾ ਇੱਕ ਸਟਰਕਚਰ ਹੁੰਦਾ। ਸਟਰਕਚਰ ਦੇ ਵਿੱਚ ਦੇਖੋ, ਸਮੇਂ ਪ੍ਰਤੀ ਸਮੇਂ ਤਬਦੀਲੀਆਂ ਆਉਂਦੀਆਂ ਰਹਿੰਦੀਆਂ ਨੇ।
ਹੂੰ
ਤਿੰਨ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ ਸੀ ਔਰ ਇਹ ਸਾਡੀ ਪ੍ਰਕਿਰਿਆ ਇਲੈਕਸ਼ਨ ਤੋਂ ਪਹਿਲਾਂ ਵੀ ਚੱਲਦੀ ਪਈ ਸੀ। ਇਹ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਕਿ ਜ਼ਿਲ੍ਹਿਆਂ ਦੇ ਵਿੱਚ ਪੁਨਰ ਗਠਨ ਕਰਨ ਦੇ ਲਈ ਕਾਂਗਰਸ ਦੀਆਂ ਕਮੇਟੀਆਂ ਨੂੰ, ਬਲਾਕ ਕਮੇਟੀਆਂ ਨੂੰ, ਜ਼ਿਲ੍ਹਾ ਕਮੇਟੀਆਂ ਦੇ ਲਈ ਅਭਿਆਨ ਚੱਲਦਾ ਪਿਆ ਸੀਗਾ ਔਰ ਉਸ ਅਕੋਰਡਿੰਗਲੀ ਜਿਹੜਾ ਹੈਗਾ ਕਿ ਨਵੇਂ ਜਿਹੜੇ ਨੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਅਨਾਉਂਸਮੈਂਟ ਹੋਈ ਹੈ ਔਰ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਸਾਰੇ ਆਪਣੀ ਆਪਣੀ ਜ਼ਿੰਮੇਵਾਰੀਆਂ, ਬਹੁਤ ਇੰਪੋਰਟੈਂਟ ਜਿਹੜੀ ਆ ਉਹਨਾਂ ਦੇ ਮੋਢਿਆਂ ਦੇ ਉੱਤੇ ਹੁਣ ਭਾਰ ਪਿਆ, ਕਿਉਂਕਿ ਮੂਹਰੇ ਇੱਕ ਸਾਲ ਰਹਿ ਗਿਆ ਵਿਧਾਨ ਸਭਾ ਦੀ ਇਲੈਕਸ਼ਨ ਨੂੰ।
ਹੂੰ ਹੂੰ ਹੂੰ
ਔਰ ਜਿੱਥੇ ਤੱਕ ਗੱਲ ਕੀਤੀ ਜਾਵੇ ਪੰਜਾਬ ਪ੍ਰਧਾਨ ਦੀ, ਦੇਖੋ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਜਿਸ ਵੇਲੇ ਦੇਖੋ ਕਾਂਗਰਸ ਪਾਰਟੀ ਉਹਨਾਂ ਨੇ ਉਸ ਸਟੇਟ ਚੋਂ ਕੱਢੀ ਹੈ, ਜਿਸ ਵੇਲੇ ਤੁਸੀਂ ਇੱਕ ਸਰਕਾਰ ਚੋਂ ਨਿਕਲ ਕੇ ਆਉਂਦੇ ਹੋ ਔਰ ਉਹਦੇ ਵਿੱਚ ਤੁਸੀਂ ਇਲੈਕਸ਼ਨ ਜਦੋਂ ਨਹੀਂ ਜਿੱਤ ਪਾਉਂਦੇ ਔਰ ਬੈਕਫੁੱਟ ਤੇ ਪਾਰਟੀ ਆ ਜਾਂਦੀ ਹੈ, ਪਾਰਟੀ ਦਾ ਮੋਰਾਲ ਬਹੁਤ ਡਿੱਗਿਆ ਹੁੰਦਾ ਹੈ।
ਹੂੰ
ਸੋ ਜਿਸ ਤਰੀਕੇ ਨਾਲ ਪਿਛਲੇ ਲੋਕ ਸਭਾ ਇਲੈਕਸ਼ਨ ਗਈਆਂ ਨੇ, ਪ੍ਰਧਾਨ ਜੀ ਨੇ ਮਿਹਨਤ ਕੀਤੀ ਹੈ, ਰਾਜਾ ਵੜਿੰਗ ਜੀ ਨੇ, ਔਰ ਲੋਕ ਸਭਾ ਇਲੈਕਸ਼ਨ ਦੇ ਵਿੱਚ ਤੁਸੀਂ ਦੇਖਿਆ ਕਿ ਇਸ ਤਰੀਕੇ ਦੇ ਨਾਲ ਕਾਂਗਰਸ ਨੇ ਵਧੀਆ ਪਰਫਾਰਮ ਵੀ ਕੀਤਾ ਔਰ ਪੰਜਾਬ ਦੇ ਲੋਕਾਂ ਨੇ ਮਾਣ ਸਨਮਾਨ ਵੀ ਬਖਸ਼ਿਆ ਕਾਂਗਰਸ ਨੂੰ।
ਹੂੰ ਹੂੰ
ਔਰ ਬਹੁਤ ਹੀ ਦੇਖੋ ਉਸ ਲੈਵਲ ਤੋਂ ਦੁਬਾਰਾ ਪਾਰਟੀ ਦੇ ਵਿੱਚ ਜਾਨ ਫੂਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਿ ਅੱਜ ਜਿਹੜਾ ਅਸੀਂ ਜਿਹੜਾ ਹੈਗਾ ਕਿ ਦੁਬਾਰਾ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੀ ਸਥਿਤੀ ਦੇ ਵਿੱਚ ਆ ਗਏ ਹਾਂ।
ਹੂੰ
ਹੁਣ ਜਿੱਥੇ ਤੱਕ ਗੱਲ ਕੀਤੀ ਜਾਵੇ ਪ੍ਰਧਾਨ ਜੀ ਦੀ, ਦੇਖੋ ਇਹ ਜਿਹੜੇ ਫੈਸਲੇ ਹੁੰਦੇ ਨੇ, ਇਹ ਆਬਜ਼ਰਵਰਸ, ਇਹ ਜਿਹੜੇ ਉੱਪਰਲੀ ਸਾਡੀ ਟੀਮ ਹੈਗੀ ਹੈ, ਉਹਨਾਂ ਨੇ ਸਾਰਿਆਂ ਦੇ ਓਪੀਨੀਅਨ ਲੈਣੇ ਨੇ, ਫਿਰ ਉਸ ਅਕੋਰਡਿੰਗਲੀ ਜਿਹੜਾ ਕੋਈ ਵੀ ਫੈਸਲਾ ਲਿਆ ਜਾਂਦਾ।
ਹੂੰ
ਵੈਸੇ ਜੇ ਉਹਨਾਂ ਦੀ ਪਰਫਾਰਮੈਂਸ ਦੀ ਗੱਲ ਕਰੀਏ, ਜੇ ਅੱਜ ਤੁਸੀਂ ਚਲੋ ਮੀਡੀਆ ਦੇ ਵਿੱਚ ਕਈ ਚੀਜ਼ਾਂ ਨੂੰ ਹਾਈਲਾਈਟ ਕਰਨ ਦੀ ਗੱਲ ਕੀਤੀ ਗਈ ਹੈ, ਜਦੋਂ ਤੁਸੀਂ ਲੋਕ ਸਭਾਵਾਂ ਦੇ ਵਿੱਚ ਹੁੰਨੇ ਹੋ, ਜਦੋਂ ਤੁਸੀਂ ਇਲੈਕਸ਼ਨ ਕੈਂਪੇਨ ਕਰਦੇ ਹੋ, ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ।
ਹੂੰ ਹੂੰ
ਜਿਸ ਵੇਲੇ ਵੱਡੀ ਇਲੈਕਸ਼ਨ ਹੁੰਦੀ ਹੈ, ਉਸ ਵੇਲੇ ਇਸ ਚੀਜ਼ ਦਾ ਨੋਟ ਨਹੀਂ ਕੀਤਾ ਜਾਂਦਾ।
ਹੂੰ
ਜਦੋਂ ਛੋਟੀ ਇਲੈਕਸ਼ਨ ਹੋਵੇ, ਬਾਈ ਇਲੈਕਸ਼ਨ ਦੇ ਵਿੱਚ, ਉਹਦੇ ਵਿੱਚ ਮੀਡੀਆ ਦੀ ਕਵਰੇਜ ਜਿਹੜੀ ਹੈ ਕਿ ਉਹ ਵੱਧ ਜਾਂਦੀ ਹੈ। ਔਰ ਪਰ ਇਦਾਂ ਦੀ ਕੋਈ ਗੱਲ ਨਹੀਂ ਹੈ, ਲੋਕ ਜਿਹੜੇ ਨੇ ਤਰਨ ਤਾਰਨ ਦੇ, ਉਹਨਾਂ ਨੇ ਬੜੀ ਸ਼ਾਂਤੀਪੂਰਵਕ ਔਰ ਬਹੁਤ ਵਧੀਆ ਜਿਹੜੀ ਹੈ ਪਰਸੈਂਟੇਜ ਦੇ ਉੱਤੇ VOTING ਕੀਤੀ ਹੈ। ਸੋ ਇਸ ਕਰਕੇ ਇਹਦੇ ਵਿੱਚ ਤੁਸੀਂ ਕਿਸੇ ਨੂੰ ਜਾਣੀ ਕਿ ਉਹਨਾਂ ਦੇ ਉੱਤੇ ਆਪਾਂ ਲਾਂਛਨ ਲਾਈਏ, ਉਹ ਚੰਗੀ ਗੱਲ ਨਹੀਂ ਹੈ।
ਹੂੰ ਹੂੰ
ਠੀਕ ਹੈ, ਉਹਨਾਂ ਦੇ ਆਪਣੇ ਵਿਊਜ਼ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਦਿੱਤੇ ਨੇ, ਐਜ਼ ਏ ਪਾਰਟੀ ਪ੍ਰਧਾਨ ਉਹ ਹਾਲੇ ਬਣੇ ਹੋਏ ਨੇ।
ਹੂੰ
ਔਰ ਪਾਰਟੀ ਜਿਹੜਾ
ਚਲੋ ਤੁਸੀਂ ਕਹਿ ਰਹੇ ਹੋ ਵਿਊਜ਼ ਦਿੱਤੇ, ਪਰ ਐਸਸੀ ਕਮਿਸ਼ਨ ਦੇ ਕੋਲ ਪੇਸ਼ ਕਿਉਂ ਨਹੀਂ ਹੋਏ? ਹੁਣ ਤਾਂ ਚੋਣਾਂ ਵੀ ਖਤਮ ਹੋ ਗਈਆਂ, ਹਾਲਾਂਕਿ ਰਿਜ਼ਲਟ ਆਣਾ ਬਾਕੀ ਹੈ, ਪਰ ਜੇਕਰ ਐਸਸੀ ਕਮਿਸ਼ਨ ਦੇ ਕੋਲ ਪੇਸ਼ ਹੁੰਦੇ, ਆਪਣੀ ਸਫਾਈ ਦੇ ਦਿੰਦੇ, ਤਾਂ ਇਹ ਨੌਬਤ ਨਾ ਆਉਂਦੀ ਸਵਾਲ ਚੁੱਕਣ ਦੀ, ਵਿਰੋਧੀ ਪਾਰਟੀਆਂ ਨੂੰ ਮੌਕਾ ਨਾ ਮਿਲ ਜਾਂਦਾ।
ਦੇਖੋ ਐਸੀ
ਵਿਰੋਧੀ ਪਾਰਟੀਆਂ ਕੋਲ ਤਾਂ ਮੁੱਦਾ ਮਿਲ ਗਿਆ ਕਿ ਕਾਂਗਰਸ ਪ੍ਰਧਾਨ ਜਿਹੜੇ ਨੇ ਉਹ ਅਜਿਹੇ ਬਿਆਨ ਦੇ ਰਹੇ ਨੇ, ਟਿੱਪਣੀਆਂ ਕਰ ਰਹੇ ਨੇ, ਕਾਂਗਰਸ ਦੀ ਮਾਨਸਿਕਤਾ ਤੇ ਗੱਲ ਆ ਜਾਂਦੀ ਹੈ। ਮੈਂ ਇਸੇ ਕਰਕੇ ਸਵਾਲ ਕੀਤਾ ਕਿ ਜ਼ਿਲ੍ਹਾ ਪ੍ਰਧਾਨ ਤਾਂ ਚੇਂਜ ਹੋ ਰਹੇ ਨੇ, ਪਰ ਜਿਹੜੇ ਪ੍ਰਧਾਨ ਸਾਹਿਬ ਨੇ ਉਹਨਾਂ ਦੇ ਵੱਲੋਂ ਅਜਿਹੀਆਂ ਟਿੱਪਣੀਆਂ ਜਿਹੜੀਆਂ ਕੀਤੀਆਂ ਗਈਆਂ ਨੇ, ਕਿ ਉਸ ਦਾ ਪ੍ਰਭਾਵ ਨਹੀਂ ਪਏਗਾ?
ਨਹੀਂ ਨਹੀਂ
ਇਹ ਚੰਗੀ ਗੱਲ ਹੈ ਤੁਸੀਂ ਆਹ ਵਾਲੇ ਪ੍ਰਧਾਨ ਚ ਬਦਲੇ ਨੇ, ਜ਼ਰੂਰ ਕਾਂਗਰਸ ਪਾਰਟੀ ਮਜ਼ਬੂਤ ਹੋਏਗੀ, ਹੋਰ ਅੱਗੇ ਵਧੇਗੀ, ਵੋਟਰਸ ਵੱਧ ਮਿਲਣਗੇ ਉਹਨਾਂ ਨੂੰ, ਜ਼ਿਆਦਾ ਗਿਣਤੀ ਦੇ ਵਿੱਚ ਵੋਟ ਪੈਣਗੇ।
ਨਹੀਂ ਦੇਖੋ
ਪਰ ਪ੍ਰਧਾਨ ਸਾਹਿਬ ਦੇ ਬਿਆਨਾਂ ਤੋਂ ਤਾਂ ਨਹੀਂ ਲੱਗਦਾ ਕਿ ਕਾਂਗਰਸ ਕਿਤੇ ਸਹੀ ਸਥਿਤੀ ਦੇ ਵਿੱਚ ਪੰਜਾਬ 'ਚ ਖੜੀ ਦਿਖ ਰਹੀ ਹੈ, ਕਿਉਂਕਿ ਤਰਨ ਤਾਰਨ ਜ਼ਿਮਨੀ ਚੋਣਾਂ ਦੀ ਗੱਲ ਕਰਾਂ ਤਾਂ, ਐਗਜ਼ਿਟ ਪੋਲ ਦੀ ਗੱਲ ਕਰਾਂ ਤਾਂ ਪਹਿਲੇ ਨੰਬਰ ਦੇ ਲਾਗੇ ਤਾਗੇ ਵੀ ਨਹੀਂ ਦਿਖ ਰਹੀ ਕਾਂਗਰਸ।
ਨਹੀਂ ਨਹੀਂ ਨਹੀਂ, ਤੁਸੀਂ ਮੇਰੀ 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 ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਜਿਹੜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸ਼ਮਤਾ ਸੀਗੀ ਤਾਂ ਉਹ ਪਾਰਟੀ ਨੂੰ ਲੈ ਕੇ ਆਏ ਨੇ ਇੰਨੀ ਦੂਰ ਤੱਕ ਚਲਾ ਕੇ।
ਜੀ ਜੀ ਹੂੰ
ਜੇ ਅੱਜ ਜਲੰਧਰ ਦੇ ਵਿੱਚ ਹਰਦੇਵ ਸਿੰਘ ਲਾਡੀ ਜੋ ਰੂਰਲ ਦੇ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ ਬਣਾਏ ਗਏ, ਉਹ ਪਹਿਲਾਂ ਵੀ ਰੂਰਲ ਦੇ ਸੀਗੇ।
ਹੂੰ
ਰਜਿੰਦਰ ਬੇਰੀ ਜੀ ਸ਼ਹਿਰੀ ਪ੍ਰਧਾਨ ਸੀ, ਅੱਜ ਵੀ ਹੈਗੇ ਨੇ। ਸੋ ਇਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਪ੍ਰਧਾਨਾਂ ਦੀ ਪਰਫਾਰਮੈਂਸ ਹੈ ਜਿਨ੍ਹਾਂ ਨੂੰ ਲੋਕਾਂ ਨੇ ਪਸੰਦ ਕੀਤਾ। ਹੁਣ ਜੇ ਤੁਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜੀ ਗੱਲ ਕਰੋ, ਜੇ ਤੁਸੀਂ ਅੱਜ ਉੱਥੇ ਤਰਨ ਤਾਰਨ ਦੀ ਗੱਲ ਕਰਦੇ ਹੋ ਔਰ ਐਸਸੀ ਕਮਿਸ਼ਨ ਦੇਖੋ, ਜੇ ਉੱਥੇ ਅਰਸ਼ਦੀਪ ਕਡਿਆਲ ਪੇਸ਼ ਹੋਏ ਸੀ, ਐਜ਼ ਏ ਐਡਵੋਕੇਟ ਪੇਸ਼ ਹੋਏ ਸੀ ਔਰ ਉਹ ਸਾਰੇ ਡਾਕੂਮੈਂਟੇਸ਼ਨ ਲੈ ਕੇ ਗਏ ਸੀਗੇ, ਔਰ ਜਿੱਥੇ ਉਹਨਾਂ ਨੂੰ ਪੇਸ਼ ਹੋਣ ਦੀ ਜ਼ਰੂਰਤ ਹੋਊਗੀ ਉਹ ਪੇਸ਼ ਹੋਣਗੇ, ਜ਼ਰੂਰ ਹੋਣਗੇ।
ਹੂੰ ਹੂੰ
ਹੁਣ ਜਿੱਥੇ ਤੁਸੀਂ ਗੱਲ ਕਰਦੇ ਹੋ ਕਿ ਜੀ ਮੈਂ ਪਹਿਲਾਂ ਵੀ ਸੁਣ ਰਿਹਾ ਸੀ ਕਿ ਗ੍ਰਿਫਤਾਰੀ ਹੋਏਗੀ ਜਾਂ ਕੁਝ ਹੋਏਗਾ, ਦੇਖੋ ਇਲੈਕਸ਼ਨ ਦੇ ਵਿੱਚ ਜਿਹੜੇ ਸਭ ਤੋਂ ਪਹਿਲਾਂ ਤਾਂ ਜਿਹੜੇ ਕੋਈ ਐਕਸ਼ਨ ਲੈਣਾ ਸੀ ਇਲੈਕਸ਼ਨ ਕਮਿਸ਼ਨ ਲੈਂਦਾ, ਜਿਹੜੀਆਂ ਚੀਜ਼ਾਂ ਬਣਦੀਆਂ ਸੀਗੀਆਂ, ਠੀਕ ਹੈ, ਇਲੈਕਸ਼ਨ ਕਮਿਸ਼ਨ ਦੇ ਉਸ ਤੋਂ ਬਾਅਦ ਵਿੱਚ ਜਿਹੜੇ ਨੇ ਉਹ ਆਪਣਾ ਪੱਖ ਜਿਹੜਾ ਨੇ ਰਾਜਾ ਵੜਿੰਗ ਸਟਰੋਂਗਲੀ ਜਿਹੜਾ ਰੱਖਣਗੇ, ਕੋਈ ਇਦਾਂ ਦੀ ਗੱਲ ਨਹੀਂ।
ਹੂੰ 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 ਹੂੰ
ਹਾਂ, ਜਿੱਥੇ ਉਹਨਾਂ ਦੀ ਸਲਿੱਪ ਆਫ ਟੰਗ ਹੋਈ, ਜਿੱਥੇ ਲੋਕਾਂ ਨੂੰ ਲੱਗਿਆ ਕਿ ਬਿਆਨ ਯਾਰ ਸਹੀ ਨਹੀਂ ਸੀਗਾ, ਦੇਖੋ ਜਦੋਂ ਉਹਨਾਂ ਨੂੰ ਲੱਗਿਆ, ਉਹਨਾਂ ਨੂੰ ਵੀ ਮਹਿਸੂਸ ਹੋਇਆ ਕਿ ਬਿਆਨ ਮੈਨੂੰ ਲੱਗਦਾ ਕਿ ਬੋਲਣ ਬੋਲਣ ਦੇ ਵਿੱਚ ਫਲੋ ਦੇ ਵਿੱਚ ਬੋਲਿਆ ਗਿਆ, ਔਰ ਉਹਨਾਂ ਨੇ ਬਕਾਇਦਾ ਤੌਰ ਤੇ ਲੋਕਾਂ ਦੇ ਕੋਲੋਂ ਮਾਫੀ ਮੰਗੀ ਹੈ ਕਿ ਜੇ ਮੇਰੇ ਕੋਈ ਸ਼ਬਦਾਂ ਦੇ ਨਾਲ ਠੇਸ ਪਹੁੰਚੀ ਹੋਵੇ।
ਹੂੰ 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 ਚਲੋ ਮਾਫੀ ਤਾਂ ਮੰਗੀ, ਐਸਜੀਪੀਸੀ ਤੱਕ ਵੀ ਗੱਲ ਪਹੁੰਚ ਗਈ, ਜਿਹੜੇ ਉਹ ਬੱਚਿਆਂ ਦੀ ਦਸਤਾਰ ਦੇ ਨਾਲ ਛੇੜਖਾਨੀ ਕਰਦੇ, ਉਹ ਤਾਂ ਵਿਰੋਧੀਆਂ ਨੂੰ ਮੌਕਾ ਮਿਲ ਗਿਆ ਨਾ, ਵਿਰੋਧੀਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ।
ਉਹ ਦੇਖੋ ਦੇਖੋ ਵਿਰੋਧੀ, ਦੇਖੋ ਇਹਦੇ ਵਿੱਚ ਮੌਕੇ ਵਾਲੀ ਕੋਈ ਗੱਲ ਨਹੀਂ ਹੈ। ਜੇ ਤੁਸੀਂ ਅੱਜ ਮੌਕੇ ਦੀ ਗੱਲ ਕਰੋ ਕਿ ਮੌਕਾ ਮਿਲ ਗਿਆ ਜਾਂ ਕੋਈ ਚੀਜ਼ ਹੋ ਗਈ, ਕੋਈ ਇਸ ਤਰੀਕੇ ਦੀ ਗੱਲ ਨਹੀਂ ਹੈ।
ਨਹੀਂ, ਇਸ ਤੋਂ ਪਹਿਲਾਂ ਅਸੀਂ ਗੜੀ ਸਾਹਿਬ ਦਾ ਬਿਆਨ ਸੁਣਾਇਆ, ਉਹਨਾਂ ਨੇ ਸਿਰਫ ਇੰਨੀ ਗੱਲ ਕਹੀ ਸੀ ਕਿ ਜਿਹੜੇ ਸਿਆਸਤਦਾਨ ਹੁੰਦੇ ਨੇ, ਜਿਹੜੇ ਵੱਡੇ ਅਹੁਦਿਆਂ ਤੇ ਬੈਠੇ ਨੇ, ਉਹਨਾਂ ਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਬਿਆਨ ਦੇਣ ਤੋਂ ਪਹਿਲਾਂ।
ਨਹੀਂ, ਉਹ ਬਿਲਕੁਲ ਧਿਆਨ ਰੱਖਦੇ ਨੇ।
ਚਲੋ ਮੈਂ ਕੋਈ ਨਹੀਂ, ਮੇਰੇ ਨਾਲ ਮੇਰੇ ਕੋਲ ਸਮਾਂ ਘੱਟ ਹੈ, ਮੇਰੇ ਨਾਲ ਹੋਰ ਵੀ ਗੈਸਟ ਜੁੜੇ ਹੋਏ ਨੇ। ਆਮ ਆਦਮੀ ਪਾਰਟੀ ਤੋਂ ਹਰਪ੍ਰੀਤ ਸਿੰਘ ਕੋਟ ਜੁੜੇ ਹੋਏ ਨੇ। ਹਰਪ੍ਰੀਤ ਸਿੰਘ ਜੀ, ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਬੁਲਾਰੇ ਦਾ ਕਹਿਣਾ ਹੈ ਕਿ ਪ੍ਰਧਾਨ ਸਾਹਿਬ ਤੇ ਬਹੁਤ ਚੰਗਾ ਕੰਮ ਕਰ ਰਹੇ ਨੇ, ਉਹਨਾਂ ਦੇ ਵੱਲੋਂ ਜਿਹੜੇ ਬਿਆਨ ਵੀ ਦਿੱਤੇ ਗਏ ਉਹਦੀ ਮੁਆਫੀ ਵੀ ਮੰਗ ਲਈ ਗਈ, ਇਹ ਇਸ ਸਫਾਈ ਨੂੰ ਆ ਜਿਹੜੇ ਕਾਂਗਰਸ ਦੇ ਬੁਲਾਰੇ ਦੇ ਵੱਲੋਂ ਕਿਹਾ ਗਿਆ, ਕਿਵੇਂ ਦੇਖਦੇ ਹੋ ਤੁਸੀਂ?
ਅਹ ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡੇ ਸਰੋਤਿਆਂ ਨੂੰ ਤੇ ਜਿੰਨੇ ਮੇਰੇ ਪੈਨਲਿਸਟ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅਹ ਨਰਵ- ਨਰਵਾਲ ਜੀ ਨੇ ਜਿਹੜੀਆਂ ਗੱਲਾਂ ਕੀਤੀਆਂ ਮੈਂ ਬੜੇ ਠਰਮੇ ਦੇ ਨਾਲ ਸੁਣੀਆਂ।
ਹੂੰ
ਸਭ ਤੋਂ ਪਹਿਲਾਂ ਤੇ ਜਿਹੜੇ ਇਹਨਾਂ ਨੇ ਅੱਜ ਸਤਾਈ ਪ੍ਰਧਾਨ ਐਲਾਨ ਕੀਤੇ ਨੇ, ਉਹਨਾਂ ਦੀਆਂ ਇਹਨਾਂ ਨੂੰ ਸ਼ੁਭ ਕਾਮਨਾਵਾਂ, ਕਿਉਂਕਿ ਵੇਖੋ ਲੋਕਤੰਤਰ ਦੇ ਵਿੱਚ ਕੋਈ ਵੀ ਪਾਰਟੀ ਜਦੋਂ ਇਲੈਕਸ਼ਨ ਪ੍ਰੋਸੈਸ ਦੇ ਵਿੱਚ ਜਾਂਦੀ ਹੈ ਤੇ ਉਹਨੇ ਆਪਣਾ ਸਟਰਕਚਰ ਜਿਹੜਾ ਹੈ ਉਹਨੂੰ ਬਦਲਣਾ ਹੁੰਦਾ ਹੈ, ਉਹਦੇ ਵਿੱਚ ਕੁਝ ਕਾਂਟ ਛਾਂਟ ਕਰਨੀ ਹੁੰਦੀ ਹੈ ਤੇ ਕਾਫੀ ਕਾਂਟ ਛਾਂਟ ਕੀਤੀ ਹੈ।
ਜੀ।
ਕੁਝ ਕਿੰਤੂ ਪਰੰਤੂ ਵੀ ਇਹਨਾਂ ਦੇ ਪ੍ਰਧਾਨਾਂ ਤੇ ਹੋ ਰਹੇ ਨੇ ਕਿ ਕੁਝ ਨਵੇਂ ਬੰਦੇ ਜਿਹੜੇ ਦੂਸਰੀਆਂ ਪਾਰਟੀਆਂ ਚੋਂ ਆਏ ਉਹਨਾਂ ਨੂੰ ਇਹਨਾਂ ਨੇ ਕੁਝ ਜ਼ਿਲ੍ਹਿਆਂ ਦੇ ਵਿੱਚ ਪ੍ਰਧਾਨ ਅਨਾਉਂਸਿਆ ਹੈ। ਉਹ ਨਰਵਾਲ ਜੀ ਮੇਰੇ ਨਾਲੋਂ ਬਾਖੂਬੀ ਜ਼ਿਆਦਾ ਜਾਣਦੇ ਨੇ।
ਹੂੰ
ਦੂਸਰਾ, ਰਾਜਾ ਵੜਿੰਗ ਦੀ ਜੀ ਜਿਹੜੀ ਗੱਲ ਹੋ ਰਹੀ ਹੈ, ਜਿਮਣੀ ਚੋਣ ਤਰਨਤਾਰਨ ਦੇ ਵਿੱਚ ਏਡੇ ਵੱਡੇ ਅਹੁਦੇ ਤੇ ਤੁਸੀਂ ਹੋਵੋ, ਜਿਹੜੀ ਭਾਰਤ ਦੀ ਸਭ ਤੋਂ ਵੱਡੀ ਜਮਾਤ ਕਾਂਗਰਸ ਪਾਰਟੀ ਦੇ ਤੁਸੀਂ ਪੰਜਾਬ ਦੇ ਪ੍ਰਧਾਨ ਹੋਵੋ, ਤੇ ਇੱਕ ਵਾਰ ਨਹੀਂ ਤੁਸੀਂ ਤਿੰਨ ਵਾਰ ਗਲਤੀ ਕਰੋ।
ਹੂੰ
ਪਹਿਲੀ ਵਾਰ ਤੁਸੀਂ ਕਿਸੇ ਨੇ ਕੋਈ ਇਹੋ ਜਿਹਾ ਇਸ਼ੂ ਨਹੀਂ ਅਰੇਜ਼ ਕੀਤਾ, ਨਾ ਕਿਸੇ ਨੇ ਕਿਤੇ ਵੀ ਪਬਲਿਕ ਡੋਮੇਨ ਦੇ ਵਿੱਚ, ਨਾ ਕਿਸੇ ਮੀਡੀਆ ਦੇ ਵਿੱਚ ਖਾਲਿਸਤਾਨ ਦੀ ਕੋਈ ਮੰਗ ਉੱਠੀ। ਉਹ ਵੀ ਖਾਲਿਸਤਾਨ ਦਾ ਐਵੇਂ ਹੀ ਮੁੱਦਾ ਕਿ ਖਾਲਿਸਤਾਨ ਕਿ ਹਿੰਦੁਸਤਾਨ। ਉਦੋਂ ਪਹਿਲਾਂ ਦੂਸਰਾ ਬਿਆਨ ਇਹਨਾਂ ਦਾ ਆਉਂਦਾ ਏ ਮਰਹੂਮ ਸਰਦਾਰ ਬੂਟਾ ਸਿੰਘ ਜੀ, ਉਹਨਾਂ ਦੇ ਰੰਗ ਤੇ ਉਹਨਾਂ ਦੀ ਜਾਤ ਪਾਤ ਦੇ ਬਾਰੇ।
ਹੂੰ
ਤੀਸਰਾ ਜਿਹੜਾ ਬਿਆਨ ਹੈ, ਵੇਖੋ ਤੁਸੀਂ ਬਿਆਨ ਤੇ ਬਿਆਨ ਉਲਟੇ ਸਿੱਧੇ ਦਿੰਦੇ ਹੋ, ਸੌਰੀ ਮੈਂ ਭੁੱਲ ਗਿਆ, ਚੌਥਾ ਬਿਆਨ ਵੀ ਮੈਂ ਸੱਚ ਇੱਕ ਹੈਗਾ। ਤੀਸਰਾ ਬਿਆਨ ਇਹਨਾਂ ਦਾ ਆਉਂਦਾ, ਦੋ ਸਾਡੇ ਸਰਦਾਰ ਬੱਚਿਆਂ ਨੂੰ ਉਹਨਾਂ ਦੇ ਜੂੜਿਆਂ ਤੋਂ ਫੜ ਕੇ ਐਂ ਕਰਕੇ ਟੂ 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 ਕਰਨਾ, ਇਹ ਪੰਜਾਬ ਪ੍ਰਧਾਨ ਦੀ ਸ਼ਬਦਾਵਲੀ ਨਹੀਂ।
ਹੂੰ ਹੂੰ
ਚੌਥਾ ਬਿਆਨ ਸੱਚ ਮੈਨੂੰ ਚੇਤੇ ਆ ਗਿਆ, ਕਰਨਵੀਰ ਬੁਰਜ ਜੀ ਦੇ ਪਿੰਡ ਬੁਰਜ ਪਿੰਡ ਦੇ ਵਿੱਚ ਜਾ ਕੇ ਤੁਸੀਂ ਆਪਣੇ ਉਮੀਦਵਾਰ ਨੂੰ ਇਹ ਕਹਿ ਕੇ ਸੰਬੋਧਨ ਕਰ ਰਹੇ ਹੋ ਕਿ ਪਿੰਡ ਦਾ ਤੇ ਕੁੱਤਾ ਮਾਨ ਨਹੀਂ, ਇਹ ਤੁਹਾਡਾ ਉਮੀਦਵਾਰ ਹੈ।
ਹੂੰ
ਇਹ ਜਿਹੜੇ ਚਾਰ ਬਿਆਨ ਨੇ ਰਾਜਾ ਵੜਿੰਗ ਜੀ ਦੀ ਛਵੀ ਨੂੰ ਧੁੰਦਲਾ ਕੀਤਾ ਹੈ।
ਹੂੰ
ਇਹ ਨਰਵਾਲ ਜੀ ਚਾਹੇ ਮੰਨਣ ਜਾਂ ਨਾ ਮੰਨਣ, ਪਰੰਤੂ ਏਡੇ ਵੱਡੇ ਇਹ ਪ੍ਰਧਾਨ ਜੀ ਦੇ ਮੂੰਹੋਂ ਚਾਰ ਵਾਰ ਬਿਆਨ ਗਲਤ ਨਿਕਲਨੇ। ਪੰਜਵੀਂ ਜਿਹੜੀ ਜਿਮਣੀ ਚੋਣ ਦੇ ਵਿੱਚ ਕਾਂਗਰਸ ਨੇ ਵੱਡੀ ਤੇ ਬੱਜਰ ਗਲਤੀ ਕੀਤੀ ਕਿ ਸਤਿਕਾਰਯੋਗ ਜਿਨ੍ਹਾਂ ਨੂੰ ਕੌਮੀ ਸ਼ਹੀਦ ਵੀ ਕਿਹਾ ਜਾਂਦਾ ਹੈ, ਸੰਤ ਭਾਈ ਜੈਤਾ ਜੀ, ਜਿਹੜੇ ਸਰਮੋਰ ਸ਼ਹੀਦ ਗਿਣੇ ਜਾਂਦੇ ਨੇ, ਉਹਨਾਂ ਦੀ ਇੱਕ ਫਲੈਕਸ ਦੇ ਉੱਪਰ ਵੱਡੀ ਫੋਟੋ ਲਾ ਕੇ ਉਹਦੇ ਉੱਪਰ ਸਾਰੀ ਆਪਣੀ ਲੀਡਰਸ਼ਿਪ ਦੀ ਫੋਟੋ ਲਾ ਕੇ ਕੀ ਲੋੜ ਪਈ ਸੀ ਕਾਂਗਰਸ ਨੂੰ?
ਜੀ ਹੂੰ
ਮੈਨੂੰ ਜਾਪਦਾ ਹੈ ਕਿ ਇਹ ਵੀ ਇੱਕ ਵੱਡੀ ਜਿਹੜੀ ਗਲਤੀ, ਬੱਜਰ ਗਲਤੀ ਕਰ ਗਈ ਕਾਂਗਰਸ।
ਹੂੰ
ਸੋ ਮੇਰੀਆਂ ਸ਼ੁਭ ਕਾਮਨਾਵਾਂ ਨੇ ਇਹਨਾਂ ਨੂੰ ਕਿ ਨਵੇਂ ਪ੍ਰਧਾਨ ਅਨਾਉਂਸ ਕੀਤੇ ਨੇ। ਨਰਵਾਲ ਜੀ ਮੰਨਣ ਨਾ ਮੰਨਣ, ਅੱਜ ਮੀਡੀਆ ਦੇ ਵਿੱਚ ਇਹ ਵੀ ਗੱਲ ਆ ਰਹੀ ਹੈ, ਵੱਖ-ਵੱਖ ਪਲੇਟਫਾਰਮ ਤੇ ਇਹ ਵੀ ਗੱਲ ਆ ਰਹੀ ਹੈ, ਸੋਸ਼ਲ ਮੀਡੀਆ ਤੇ ਇਹ ਵੀ ਗੱਲ ਆ ਰਹੀ ਹੈ ਕਿ ਤਿੰਨ ਪ੍ਰਧਾਨ ਦੇ ਚਰਚਾ 'ਚ ਨਾਂ ਚੱਲ ਰਹੇ ਨੇ, ਜਿਹਦੇ ਵਿੱਚ ਚਰਨਜੀਤ ਸਿੰਘ ਚੰਨੀ ਜੀ, ਨਵਜੋਤ ਸਿੰਘ ਸਿੱਧੂ ਜੀ ਤੇ ਸੁਖਪਾਲ ਖਹਿਰਾ ਜੀ, ਇਹ ਤਿੰਨ ਨਾਂ ਦੀ ਚਰਚਾ ਆ ਗਈ ਹੈ।
ਹੂੰ
ਮੈਨੂੰ ਲੱਗਦਾ ਹੈ ਕਿ ਪ੍ਰਧਾਨ ਰਾਜਾ ਵੜਿੰਗ ਜੀ ਨੂੰ ਜਲਦੀ ਆਪਣੀ ਪ੍ਰਧਾਨਗੀ ਤੋਂ ਵੀ ਹੱਥ ਧੋਣੇ ਪੈਣੇ ਆ।
ਇਸੇ ਕਰਕੇ ਮੇਰੇ ਤੋਂ ਸਵਾਲ ਪੁੱਛਿਆ, ਮੇਰੇ ਵੱਲੋਂ ਸਵਾਲ ਕੀਤਾ ਗਿਆ ਸੀ। ਜਸਪ੍ਰੀਤ ਜੀ, ਕੀ ਬੋਲਣਾ ਚਾਹੁੰਦੇ ਤੁਸੀਂ? ਨਰਵਾਲ ਸਾਹਿਬ।
ਦੇਖੋ, ਮੈਂ ਇਹ ਬੋਲਣਾ ਚਾਹੁੰਦਾ, ਮੈਨੂੰ ਇਹ ਗੱਲ ਸੁਣ ਕੇ ਨਾ ਬੜੀ ਖੁਸ਼ੀ ਹੋ ਰਹੀ ਹੈ ਕਿ ਆਮ ਆਦਮੀ ਪਾਰਟੀ ਕਿੰਨੀ ਇੰਟਰਸਟਿਡ ਹੈ ਕਾਂਗਰਸ ਦੇ ਵਿੱਚ। ਦੇਖੋ, ਇਹਨਾਂ ਦੇ ਕੋਲੋਂ ਜਿਹੜਾ ਕਿ ਤਰਨਤਾਰਨ ਦੇ ਵਿੱਚ ਆਪਣੇ ਉਪਲਬਧੀਆਂ ਨਹੀਂ ਗਿਣਾਈਆਂ ਗਈਆਂ ਕਿ ਅਸੀਂ ਕੀ ਕੀਤਾ ਚਾਰ ਸਾਲ ਦੇ ਵਿੱਚ ਸਟੇਟ ਦੇ ਵਿੱਚ, ਔਰ ਜਿੱਥੇ ਰਾਜਾ ਵੜਿੰਗ ਜੀ ਨੂੰ ਫੜ ਕੇ ਜਿਸ ਤਰੀਕੇ ਦੇ ਨਾਲ ਇਹ ਲੱਗੇ ਹੋਏ ਨੇ ਜੀ, ਆਹ ਕੀਤਾ, ਉਹ ਕੀਤਾ, ਜੇ ਕੀਤਾ, ਉਹ ਕੀਤਾ।
ਹੂੰ
ਭਾਈ ਸਰਕਾਰ ਤੁਹਾਡੀ ਹੈ ਪੰਜਾਬ 'ਚ, ਰਾਜਾ ਵੜਿੰਗ ਮੁੱਖ ਮੰਤਰੀ ਨਹੀਂ ਪੰਜਾਬ ਦੇ। ਮੈਂ ਤਾਂ ਉਹ ਮੁੱਖ ਮੰਤਰੀ ਨੂੰ ਪੁੱਛਦਾ ਜਿਹਨੇ ਕਿ ਜਿਹਨੂੰ ਸਵਾਲ ਪੁੱਛਿਆ ਸੀ ਸੁਖਵਿੰਦਰ ਸਿੰਘ ਕੋਟਲੀ ਐਮਐਲਏ ਆਦਮਪੁਰ ਤੋਂ ਮੌਜੂਦਾ ਵਿਧਾਨ ਸਭਾ ਦੇ ਵਿੱਚ ਕਿ ਤੁਸੀਂ ਇਹ ਚੀਜ਼ ਦੱਸੋ ਕਿ ਤੁਸੀਂ ਦੱਸੋ ਕਿ ਸਾਨੂੰ ਤੁਸੀਂ ਜਿਹੜਾ ਐਸਸੀ ਡਿਪਟੀ ਮੁੱਖ ਮੰਤਰੀ ਕਦੋਂ ਲਾ ਰਹੇ ਆ, ਤਾਂ ਉਸ ਵੇਲੇ ਉਹਨਾਂ ਨੂੰ ਕਿਹਾ ਗਿਆ ਸੀਗਾ ਮੁੱਖ ਮੰਤਰੀ ਵੱਲੋਂ ਕਿ ਇਹਨੂੰ ਜੁੱਤੀ ਸੰਘਾਓ।
ਹੂੰ
ਉਸ ਵੇਲੇ ਦੱਸੋ ਕਿ ਕੋਈ ਇਦਾਂ ਦੀਆਂ ਜਿਹੜੀਆਂ ਸ਼ਰੇਆਮ ਜੀਂਦੀ ਜਾਗਦੀ ਰੂਹ ਹੈ ਔਰ ਸਾਡੇ ਜਿਹੜੇ ਐਸੀ ਭਰਾ ਨੇ ਉਹਨਾਂ ਦੀ ਆਵਾਜ਼ ਬੁਲੰਦ ਕਰਨ ਦੇ ਲਈ ਸੁਖਵਿੰਦਰ ਸਿੰਘ ਕੋਟਲੀ ਦਾ ਨਾਂ ਗੂੰਜਦਾ ਹੈ, ਜਿਸ ਗੜੀ ਸਾਹਿਬ ਨੂੰ ਵੀ
ਹੂੰ
ਨਰਵਾਲ ਜੀ,
ਪਤਾ ਹੈ, ਔਰ
ਹੂੰ
ਨਰਵਾਲ ਜੀ, ਇਹ ਸਿਰਫ ਤੁਸੀਂ ਪ੍ਰਧਾਨ ਨੂੰ ਸ਼ੈਲਟਰ ਕਰਨ ਦੇ ਲਈ,
ਜਦੋਂ ਉਹਨਾਂ ਦੇ ਨਾਲ ਇਦਾਂ ਦਾ ਧੱਕਾ ਹੋਵੇ ਔਰ ਗੜੀ ਸਾਹਿਬ ਨੇ ਆਪ ਉਹਨਾਂ ਦੇ ਨਾਲ ਕੰਮ ਕੀਤਾ ਹੋਇਆ, ਉਸ ਵੇਲੇ ਇਹਨਾਂ ਨੇ ਕਿਉਂ ਨਹੀਂ ਮੁੱਖ ਮੰਤਰੀ ਸਾਹਿਬ ਨੂੰ ਤਲਬ ਕੀਤਾ ਕਿ ਜੁੱਤੀ ਸੰਘਾਓ ਦਾ ਮਤਲਬ ਕੀ ਹੈ?
ਨਰਵਾਲ ਜੀ, ਇਹ ਤੁਸੀਂ ਸਿਰਫ ਪ੍ਰਧਾਨ ਜੀ ਨੂੰ ਸ਼ੈਲਟਰ ਕਰਨ ਦੇ ਲਈ ਗੱਲਾਂ ਕਰ ਰਹੇ ਹੋ। ਆਪਾਂ ਪੁਆਇੰਟ ਦੀ ਗੱਲ ਕਰੀਏ ਕਿ ਪ੍ਰਧਾਨ ਜੀ ਕੋਲ ਵਾਕਿਆ ਹੀ ਚਾਰ ਥਾਈਂ
ਅੱਜ ਉਹਨਾਂ ਨੂੰ ਜਾਤ ਦੇ ਤੌਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਜਿਹੜਾ ਟਰੋਲ ਕੀਤਾ ਗਿਆ ਸੀ ਮੁੱਖ ਮੰਤਰੀ ਸਾਹਿਬ ਵੱਲੋਂ, ਉਦੋਂ ਦੱਸੋ ਕਿ ਉਦੋਂ ਤੁਸੀਂ ਕਿਉਂ ਨਹੀਂ ਇਸ ਚੀਜ਼ ਨੂੰ ਕਿਹਾ? ਰਾਜਾ ਵੜਿੰਗ ਜੀ ਨੇ ਤਾਂ ਸਲਿੱਪ ਆਫ ਟੰਗ ਹੋਇਆ, ਰਾਜਾ ਵੜਿੰਗ ਜੀ ਨੇ ਤਾਂ ਆਦਰ ਸਤਿਕਾਰ ਵੀ ਕੀਤਾ ਬੂਟਾ ਸਿੰਘ ਜੀ
ਬਿਲਕੁਲ ਨਹੀਂ, ਬਿਲ
ਸਲਿੱਪ ਆਫ ਟੰਗ ਚਾਰ ਵਾਰ ਨਹੀਂ ਹੁੰਦਾ ਨਾ ਜੀ,
ਦਾ। ਰਾਜਾ ਵੜਿੰਗ
ਚਾਰ ਵਾਰ ਨਹੀਂ ਹੋ ਸਕਦਾ ਜੀ ਨਰਵਾਲ ਜੀ, ਚਾਰ ਵਾਰ
ਇਸ ਕਰਕੇ ਇਸ ਕਰਕੇ ਚੁੱਕਿਆ ਗਿਆ ਮੁੱਦਾ।
ਨਹੀਂ, ਦੇਖੋ ਰਾਜਾ ਵੜਿੰਗ ਜੀ ਦੇ ਉੱਤੇ ਹੁਣ ਜੇ ਤੁਸੀਂ ਰੰਗ ਦੀ ਗੱਲ ਕਰੋ, ਮੈਂ ਤਾਂ ਕਹਿੰਦਾ ਅਸੀਂ ਉਹਨਾਂ ਦੇ ਏਰੀਏ ਦੇ ਰੰਗ ਤਾਂ ਸਾਡੇ ਵੀ ਕਾਲੇ ਆ, ਤੁਸੀਂ ਕੀ ਕਰੋਗੇ?
ਸਲਿੱਪ ਆਫ ਟੰਗ ਨਹੀਂ ਹੋ ਸਕਦਾ।
ਸਾਡਾ ਏਰੀਆ ਹੀ ਉਦਾਂ ਦਾ। ਅੱਜ ਉਹਨਾਂ ਦੇ ਜਿਹੜੇ ਪੋਤਰੇ ਨੇ ਇਹਨਾਂ ਦੀ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਹੈ, ਉਹਨਾਂ ਦੇ ਜਿਹੜੇ ਭਾਣਜੇ ਨੇ ਇਹਨਾਂ ਦੀ ਪਾਰਟੀ ਦੇ ਵਿੱਚ ਹੀ ਹੈ, ਉਹਨਾਂ ਨੂੰ ਪੁੱਛ ਲਓ ਸਾਡਾ ਏਰੀਆ ਕਿੱਦਾਂ ਦਾ, ਕਿੱਦਾਂ ਦੇ ਹਾਲਾਤਾਂ ਚੋਂ ਨਿਕਲ ਕੇ ਗਏ ਸੀ।
ਨਹੀਂ, ਦੇਖੋ ਨਰਵਾਲ ਜੀ, ਬੜੇ ਸਤਿਕਾਰਯੋਗ ਬੁਲਾਰੇ ਹੋ ਤੁਸੀਂ। ਨਰਵਾਲ ਜੀ, ਪ੍ਰਧਾਨ ਜੀ ਦੀ ਪ੍ਰਧਾਨ ਜੀ ਦੀ ਸਟੇਟਮੈਂਟ ਜ਼ਰੂਰ ਇੱਕ ਵਾਰ ਸੁਣੋ।
ਅਸੀਂ ਤਾਂ ਉਹਨਾਂ ਦੀ ਸ਼ਲਾਘਾ ਕਰਦੇ, ਅਸੀਂ ਤਾਂ ਜਿਹੜੇ ਹੋਰ ਵਰਗ ਦੇ ਲੋਕ ਹੈ ਉਹਨਾਂ ਨੂੰ ਕਹਿੰਦੇ ਕਿ ਬੂਟਾ ਸਿੰਘ ਜੀ ਤੋਂ ਸਿੱਖੋ, ਆਪਣੇ ਬੱਚਿਆਂ ਨੂੰ ਜੀ ਜਾਨ ਦੇ ਨਾਲ ਉਹਨਾਂ ਨੂੰ ਗਾਂਹ ਵਧਣ ਦੇ ਮੌਕੇ ਜੇ ਸਰਕਾਰ ਦਿੰਦੀ ਲਵੋ, ਔਰ ਜਿੱਥੇ ਉਹਨਾਂ ਦੇ ਮੌਕੇ ਖੋਹਣ ਦੀ ਗੱਲ ਹੁੰਦੀ ਆ ਉੱਥੇ ਕਾਂਗਰਸ ਉਹਨਾਂ ਨਾਲ ਖੜੀ ਹੈ ਕਿ ਉਹਨਾਂ ਦੇ ਮੌਕੇ ਦਬਾਉਣ ਨੂੰ।
ਨਰਵਾਲ ਜੀ, ਮੇਰੀ ਸੁਣੋ, ਮੈਂ ਕਹਿੰਦਾ ਮੈਂ ਕਹਿੰਦਾ ਨਰਵਾਲ ਜੀ, ਇੱਕ ਵਾਰ ਪ੍ਰਧਾਨ ਜੀ ਦੀ ਸਟੇਟਮੈਂਟ ਜ਼ਰੂਰ ਸੁਣਿਓ, ਜਿਹਦੇ ਵਿੱਚ ਉਹ ਇਹ ਕਹਿ ਰਹੇ ਨੇ ਰੰਗ ਦਾ ਕਾਲਾ ਮਜ਼ਹਬੀ,
ਪਰ ਇਹ ਤਾਂ ਗੱਲ ਤਾਂ ਸਿਰਫ ਇੰਨੀ ਹੈ ਕਿ ਜਿੱਥੇ ਅੱਜ ਆਮ ਆਦਮੀ ਪਾਰਟੀ ਫੇਲ ਹੋਈ ਹੈ ਤਰਨ ਤਾਰਨ ਦੇ ਵਿੱਚ ਲੋਕਾਂ ਨੂੰ ਆਪਣੀਆਂ
ਚਲੋ ਤਰਨ ਤਾਰਨ ਦੀ ਗੱਲ
ਇਹੋ ਜਿਹੀ
ਉਪਲਬਧੀਆਂ ਗਿਣਾਉਣ ਦੇ ਲਈ।
ਹੋ ਰਹੀ ਹੈ ਤਾਂ ਮੈਂ ਤਰਨ ਤਾਰਨ ਤੇ ਵੀ ਸਵਾਲ ਲੈ ਲੈਣਾ।
ਸ਼ਬਦਾਵਲੀ।
ਸਾਡੇ ਨਾਲ ਸੀਨੀਅਰ ਪੱਤਰਕਾਰ ਕਸ਼ਮੀਰ ਚੰਦ ਜੀ ਜੁੜੇ ਹੋਏ ਨੇ। ਤਾਂ ਜਿਸ ਤਰੀਕੇ ਦੇ ਨਾਲ ਜ਼ਿਮਨੀ ਚੋਣਾਂ ਹੋਈਆਂ, ਜ਼ਿਮਨੀ ਚੋਣਾਂ ਤੋਂ ਪਹਿਲਾਂ ਬਿਆਨ ਆਏ ਕਾਂਗਰਸ ਦੇ ਵੀ, ਫਿਰ ਵਾਰ ਕੀਤੇ ਗਏ ਕਾਂਗਰਸ ਤੇ, ਕਹਿ ਸਕਦੇ ਹਾਂ ਕਿ ਪ੍ਰਧਾਨ ਸਾਹਿਬ ਨੂੰ ਘੇਰਾ ਪਾ ਲਿਆ ਗਿਆ ਚਾਰੇ ਪਾਸਿਓਂ, ਅਕਾਲੀਆਂ ਨੇ ਘੇਰਾ ਪਾਇਆ, ਬੀਜੇਪੀ ਨੇ ਪਾਇਆ, ਸ਼ਬਦੀ ਵਾਰ ਕੀਤੇ। ਤਾਂ ਤਰਨ ਤਾਰਨ ਦੀ ਇਲੈਕਸ਼ਨ ਦੀ ਜਿਹੜੀ ਐਗਜ਼ਿਟ ਪੋਲ ਆਈ ਹੈ, ਉਸ ਨੂੰ ਤੁਸੀਂ ਕਾਂਗਰਸ ਨੂੰ ਕਿਸ ਨੰਬਰ ਤੇ ਦੇਖਦੇ ਹੋ ਉਸ ਦੇ ਆਧਾਰ ਤੇ? ਕਸ਼ਮੀਰ ਚੰਦ ਜੀ, ਮੈਂ ਆਪਣੀ ਟੈਕਨੀਕਲ ਟੀਮ ਨੂੰ ਕਹਿਣਾ ਚਾਹੂੰਗਾ ਕਿ ਕਸ਼ਮੀਰ ਚੰਦ ਜੀ ਦੀ ਆਵਾਜ਼ ਨਹੀਂ ਆ ਰਹੀ ਹੈ, ਕਿਰਪਾ ਕਰਕੇ ਆਵਾਜ਼ ਖੋਲ ਦਿੱਤੀ ਜਾਵੇ।
ਮੇਰੇ
ਕਸ਼ਮੀਰ ਚੰਦ ਜੀ, ਤੁਹਾਨੂੰ ਮੇਰੀ ਆਵਾਜ਼ ਆ ਰਹੀ ਹੈ?
ਮੈਂ ਆ ਰਹੀ, ਆਵਾਜ਼ ਆ ਰਹੀ।
ਠੀਕ ਹੈ, ਆ ਗਈ, ਤੁਹਾਡੀ ਵੀ ਆਵਾਜ਼ ਆ ਗਈ ਜੀ, ਗੱਲ ਰੱਖੋ ਆਪਣੀ।
ਮੇਰੇ ਵੱਲੋਂ ਆਪ ਦੇ ਸਰੋਤਿਆਂ ਨੂੰ ਤੇ ਆਪ ਜੋ ਪ੍ਰਵਕਤਾ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਾਂਗਰਸ ਦਾ ਸਵਾਲ ਹੈ, ਅੱਜ ਕਾਂਗਰਸ ਉਹ ਗਿਆਨੀ ਜੈਲ ਸਿੰਘ ਵਾਲੀ ਜਾਂ ਦਰਬਾਰਾ ਸਿੰਘ ਜਾਂ ਬੂਟਾ ਸਿੰਘ ਵਾਲੀ ਕਾਂਗਰਸ ਨਹੀਂ ਰਹੀ ਹੈ। ਕਾਂਗਰਸ ਨੂੰ ਇਸ ਵੇਲੇ ਬੜੀ ਮਿਹਨਤ ਕਰਨ ਦੀ ਲੋੜ ਹੈ।
ਹੂੰ
ਕਾਂਗਰਸ ਨੇ ਸਤਾਈ ਜ਼ਿਲ੍ਹਾ ਪ੍ਰਧਾਨ ਨੇ ਨਿਯੁਕਤੀ ਕੀਤੀ ਹੈ ਤੇ ਉਹ ਰਾਹੁਲ ਜੀ ਮਿਹਨਤ ਕਰ ਰਹੇ ਹੈ। ਪਰੰਤੂ ਜਿੱਥੇ ਤੱਕ ਸਵਾਲ ਹੈ ਰਾਜਾ ਵੜਿੰਗ ਜੀ ਦਾ, ਔਰ ਉਹਨਾਂ ਨੇ ਚੁਣਾਵਾਂ ਦੇ ਟਾਈਮ ਤੇ ਜਿਹੜੀ ਟਿੱਪਣੀ ਕੀਤੀ ਹੈ, ਔਰ ਸਰਦਾਰ ਬੂਟਾ ਸਿੰਘ ਇਤਨੇ ਬੜੇ ਨੇਤਾ ਹੋਏ, ਗ੍ਰਹਿ ਮੰਤਰੀ ਰਹੇ ਹੈ, ਤੇ ਉਹਨਾਂ ਦੇ ਪ੍ਰਤੀ ਜਾਤੀਗਤ ਟਿੱਪਣੀ ਕਰਨਾ ਮੈਂ ਨਹੀਂ ਸਮਝਦਾ ਸਹੀ ਹੈ। ਪਰੰਤੂ ਕਾਂਗਰਸ ਨੂੰ ਜਾਂ ਕਿਸੇ ਵੀ ਪਾਰਟੀ ਨੂੰ ਜਦ ਚੁਣਾਵਾਂ 'ਚ ਜਾਣਾ ਹੁੰਦਾ ਤਾਂ ਆਪਣੇ ਕੰਮਕਾਜ ਦਾ ਬਿਊਰੋ ਦੇਣਾ ਹੁੰਦਾ ਤੇ ਨਾਲ ਦੱਸਣਾ ਚਾਹੀਏ ਸਾਡੀ ਕਿਆ ਉਪਲਬਧੀ ਹੈ, ਸੱਤਾ ਪੱਖ ਦੀ ਕੀ ਕਮੀਆਂ ਹੈ, ਉਹਨਾਂ ਨੂੰ ਸਾਹਮਣੇ ਲਿਆਉਣਾ ਚਾਹੀਦਾ। ਪਰੰਤੂ ਜਿਸ ਵੇਲੇ ਅਸੀਂ ਜਾਤੀਗਤ ਟਿੱਪਣੀਆਂ ਕਰਨ ਜਾਂ ਦੁੱਗਣੀਆਂ ਤੇ ਕਰਨ ਲੱਗਦੇ ਤਾਂ ਉਸ ਵੇਲੇ ਜਿਹੜਾ ਹੈ ਜਨਤਾ ਤੇ ਬਹੁਤ ਬੁਰਾ ਪ੍ਰਭਾਵ ਪੜਦਾ ਹੈ। ਤੇ ਇਸ ਲਈ ਮੇਰੀ ਇੱਕ ਇਹ ਇੱਕ ਕੋਸ਼ਿਸ਼ ਹੈ ਕਿ ਇਹ ਸਾਰੀਆਂ ਪਾਰਟੀਆਂ ਨੂੰ ਭਾਸ਼ਾ ਦੀ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ।
ਜੇ ਤੁਸੀਂ ਹਿੰਦੀ ਦੇ ਵਿੱਚ ਕੰਫਰਟੇਬਲ ਹੋ ਤਾਂ ਤੁਸੀਂ ਹਿੰਦੀ 'ਚ ਵੀ ਬੋਲ ਸਕਦੇ ਹੋ ਕਸ਼ਮੀਰ ਜੀ।
ਤੇ ਇਹ ਮੇਰਾ ਖਿਆਲ ਇਸ ਲਈ ਜਾਂ ਵੀ ਅਸੀਂ ਜੋ ਕੁਝ ਕਰਦੇ ਹਾਂ, ਅਬ ਅਕਾਲੀ ਦਲ ਪੰਜਾਬ ਦਾ ਅਕਾਲੀ ਦਲ और भाजपा की सरकार रही, पर इस एक जो आप पार्टी है उसमें बानवे सीटें, एक सौ सतारह से बानवे से सीटें उन्होंने प्राप्त की हैं।
ਹੂੰ
तो जो अकाली दल है, भाजपा है, इसमें पहले इकट्ठे मिलकर चुनाव लड़ते थे, अब अलग अलग लड़ रहे हैं।
ਹੂੰ
जब भी सरकार रही है तो अकाली दल और भाजपा ने मिलकर सरकार बनाई है, परंतु कांग्रेस जो है गोपीचंद भार्गव से लेकर ज्ञानी जैल सिंह से लेकर सारी काफी लंबे से कांग्रेस ने शासन किया है, परंतु कांग्रेस जो है वो इसमें थोड़ी पिछड़ चुकी है। और कांग्रेस ने अब सताईस जिला अध्यक्षों की जो नियुक्ति की है उससे ये है कि नया जोश आएगा जब नया प्रधानमंत्री, चाहे उनमें पुराने विधायक भी हैं, कुछ नए विधायक भी हैं, परंतु जब नए विधायक बनते हैं तो उनमें नया जोश होता है और वो चाहते हैं कि हम ज्यादा से ज्यादा काम करें।
ਜੀ ਹੂੰ
अब चुनावों के लिए एक साल का समय बचा है और उनके पास काम करने के लिए समय है। वो पार्टी की <clears throat> जो सत्ता पार्टी है उसकी कमियों को गिना सकते हैं, क्योंकि जो आप पार्टी है उन्होंने चुनावों के समय कई वायदे किए थे, महिलाओं को पैसे देने की योजना थी, अच्छा पंजाब में बिजली मुफ्त बिजली दी गई है, परंतु कई लंबे कट लगते हैं, कई कमियां आती हैं, तो ये कई कमियां हैं उनको आप उजागर करके चुनावों में जा सकते हैं।
ਹੂੰ ਹੂੰ ਠੀਕ ਹੈ।
व्यक्तिगत टिप्पणियों से दूर रहना चाहिए, जातिगत टिप्पणियों से दूर रहना चाहिए।
ਹੂੰ
और कांग्रेस में जैसे राहुल गांधी जी ने वो, वो बाकी प्रदेशों में भी कोशिश की है कि संगठन को बदला जाए और संगठन को ऊपर से नीचे तक मजबूत किया जाए।
ਹੂੰ
अगर प्रधानमंत्री बदलने की बात चलती है और प्रधानमंत्री भी अगर अच्छा प्रधान मिलता है तो उसमें बदलने में भी कोई हर्ज नहीं।
ਹੂੰ ਹੂੰ
मैं समझता हूं कि ये पार्टी जो प्रयास किए जा रहे हैं और कदम उठाए गए वो सराहनीय है और सत्ता में आने के लिए अभी बहुत ज्यादा मेहनत करने की ਲੋੜ है, तभी हम जो कांग्रेस पार्टी सत्ता में आ सकती है, क्योंकि आप पार्टी और कांग्रेस में और दूसरी पार्टियों में बहुत ज्यादा अंतर है।
ਬਿਲਕੁਲ।
तो अकाली दल भी इसमें इतना तगड़ा नहीं है या भाजपा के साथ मिलकर सत्ता में आ सके, तो कांग्रेस के चांसेस हैं, परंतु बहुत ज्यादा जोर लगाने की जरूरत है।
ਹੂੰ ਹੂੰ
इतनी जल्दी हम ये नहीं कह सकते कि एकदम सत्ता में, एक साल का समय है और देखना है कितना काम करते हैं।
ਤਾਂ ਤੁਹਾਡੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਦੋ ਪਾਰਟੀਆਂ ਨੇ ਪੰਜਾਬ ਦੇ ਵਿੱਚ, ਜੇ ਇੱਕ ਆਮ ਆਦਮੀ ਪਾਰਟੀ, ਇੱਕ ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਕਮਜ਼ੋਰ ਦਿਖਾਈ ਦੇ ਰਹੀ ਹੈ। ਤਾਂ ਜਸਪ੍ਰੀਤ ਜੀ, ਇਸ ਬਾਰੇ ਕੀ ਕਹਿਣਾ ਚਾਹੋਗੇ? ਸੀਨੀਅਰ ਪੱਤਰਕਾਰ ਨੇ, ਆਬਜ਼ਰਵ ਕੀਤਾ ਉਹਨਾਂ ਨੇ ਕਿ ਬਹੁਤ ਜ਼ਿਆਦਾ ਮਿਹਨਤ ਕਰਨ ਦੀ ਲੋੜ ਹੈ। ਅੱਗੇ ਆਉਣ ਵਾਲੀ ਸਟ੍ਰੈਟਜੀ ਕੀ ਹੋਏਗੀ? ਪ੍ਰਧਾਨ ਪ੍ਰਧਾਨ ਤਾਂ ਬਦਲਤੇ, ਜ਼ਿਲ੍ਹਾ ਪ੍ਰਧਾਨ, ਅੱਗੇ ਕਿਹੜੀ ਸਟ੍ਰੈਟਜੀ ਹੋਏਗੀ? ਇੱਕ ਮਿੰਟ, ਲਾਸਟ ਮਿੰਟ ਹੈ ਮੇਰੇ ਕੋਲ, ਪਲੀਜ਼ ਜ਼ਰੂਰ ਦੱਸੋ।
ਮੈਂ ਮੈਂ ਇਹਨਾਂ ਦੀ ਸ਼ਲਾਘਾ ਕਰਦਾ ਕਿ ਇਹਨਾਂ ਨੇ ਇਸ ਚੀਜ਼ ਨੂੰ ਜਿਹੜਾ ਕਿ ਸਾਡੇ ਸਾਹਮਣੇ ਲੈ ਕੇ ਆਂਦਾ। ਦੇਖੋ, ਹਰ ਇੱਕ ਪੱਤਰਕਾਰ ਦਾ, ਹਰ ਇੱਕ ਸ਼ੁਭ ਚਿੰਤਕ ਦਾ ਅਸੀਂ ਜਿਹੜਾ ਕਿ ਸਵਾਗਤ ਕਰਦੇ ਹਾਂ, ਔਰ ਇਹ ਕਾਂਗਰਸ ਦੇ ਸ਼ੁਭ ਚਿੰਤਕ ਹੀ ਨੇ ਜੇ ਕਿ ਜਿਹੜਾ ਇਹਨਾਂ ਨੇ ਕਿਹਾ ਕਿ ਜ਼ਰੂਰਤ ਹੈ ਕਿ ਬਿਲਕੁਲ ਇਹਨਾਂ ਦੀ ਗੱਲ ਦੇ ਉੱਤੇ ਵੀ ਗੌਰ ਕੀਤਾ ਜਾਏਗਾ ਔਰ ਜਿੱਥੇ ਜਿੱਥੇ ਸਾਨੂੰ ਕਮੀ ਲੱਗੇਗੀ, ਅਸੀਂ ਇੱਕ ਸਾਲ ਦੇ ਵਿੱਚ ਜ਼ਰੂਰ ਵਰਕਆਊਟ ਕਰਾਂਗੇ।
ਹੂੰ ਹੂੰ ਹੂੰ
ਅਸੀਂ ਆਮ ਆਦਮੀ ਪਾਰਟੀ ਵਾਂਗੂ ਇਹ ਨਹੀਂ ਕਵਾਂਗੇ ਕਿ ਇਹ ਜਿਹੜੇ ਨੇ ਇਹ ਜਿਹੜੇ ਦੂਜੇ ਪਾਰਟੀ ਦੀ ਗੱਲ ਕਰਦੇ ਜਾਂ ਕਿਸੇ ਚੀਜ਼ ਦੀ ਗੱਲ ਕਰਦੇ ਨੇ।
ਠੀਕ ਹੈ ਜਸਪ੍ਰੀਤ,
ਸਹੀ ਗੱਲ ਕੀਤੀ ਆ। ਇਹ ਸਮਾਂ ਜਿਹੜਾ ਹੈ ਕਿ ਸਮਾਂ ਕੰਮ ਕਰਨ।
ਠੀਕ ਹੈ ਜਸਪ੍ਰੀਤ ਜੀ, ਤੁਹਾਡੀ ਗੱਲ ਮੇਰੇ ਤੱਕ ਆ ਗਈ। ਠੀਕ ਹੈ ਜਸਪ੍ਰੀਤ ਜੀ, ਸਮਾਂ ਹੋ ਗਿਆ ਵਾਈਂਡ ਅਪ ਕਰਨ ਦਾ। ਮੈਂ ਆਪਣੇ ਸਾਰੇ ਗੈਸਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਸ ਡਿਬੇਟ ਦੇ ਵਿੱਚ ਜੁੜਨ ਦੇ ਲਈ ਤੇ ਆਪਣਾ ਜਿਹੜਾ ਪੀਓਵੀ ਹੈ ਉਹ ਲੋਕਾਂ ਦੇ ਸਾਹਮਣੇ ਰੱਖਣ ਦੇ ਲਈ।